ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵਿਜ਼ਿਟ ਕੀਤੀ ਆ, ਤਕਰੀਬਨ ਦੂਜੀ ਤੀਜੀ ਵੀਡੀਓ ਅੱਜ ਆਪਾਂ ਜਿਹੜੀ ਦੋਸਤੋ ਅੱਜ ਅਪਲੋਡ ਕਰਨੀ ਆ। ਪਿੰਡ ਸੁੱਖੇ ਵਾਲਾ ਹੈਗਾ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ। ਨਾਲ ਲੱਗਦੇ ਪਿੰਡ ਦੋਸਤੋ ਤਲਵੰਡੀ ਮੰਗੇ ਖਾਂ, ਤਲਵੰਡੀ ਜੱਲੇ ਖਾਂ, ਬੰਡਾਲਾ, ਸਨੇਰ, ਦੌਲਤਪੁਰਾ, ਬਿਲਕੁਲ ਜਿਹੜੇ ਥੋੜ੍ਹੀ ਥੋੜ੍ਹੀ ਵਾਟ ਤੇ ਜਿਹੜੇ ਦੋਸਤੋ ਇਹ ਪਿੰਡ ਹੈਗੇ ਆ। ਤੇ ਜਿਹੜੀ ਖਾਸ ਵਿਜ਼ਿਟ ਆ ਤੁਹਾਨੂੰ ਜੀਰੇ ਕਰਨੀ ਪੈਣੀ ਆ, ਉਸ ਤੋਂ ਬਾਅਦ ਸੁੱਖੇ ਵਾਲਾ ਪਿੰਡ ਬਿਲਕੁਲ ਬਾਈ ਹੋਰਾਂ ਦੀ ਜਿਹੜੀ ਲੋਕੇਸ਼ਨ ਆ। ਡਾਕਟਰ ਪ੍ਰੀਤਮ ਸਿੰਘ ਕਲੇਰ ਬਾਈ ਹੋਰਾਂ ਦਾ ਜਿਹੜਾ ਪਸ਼ੂ ਵਪਾਰ ਦਾ ਕੰਮ ਆ, ਇੱਕ ਪਹਿਲਾਂ ਜਿਹੜਾ ਦੋਸਤੋ ਵੈਟਰਨਰੀ ਡਾਕਟਰ ਵੀ ਰਹਿ ਚੁੱਕੇ ਨੇ। ਸੋ ਵਹਿੜਾਂ ਜਿਹੜੀਆਂ ਦੋਸਤੋ ਇਸ ਘਰੋਂ ਤੁਹਾਨੂੰ ਨਾਰਮਲ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਆਉਣ ਵਾਲੇ ਸਮੇਂ ਦੇ ਹਿਸਾਬ ਦੇ ਨਾਲ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਕੰਟੈਕਟ ਬਾਈ ਹੋਰਾਂ ਨਾਲ ਬਣਾ ਕੇ ਰੱਖ ਸਕਦੇ ਹੋ। ਨੰਬਰ ਲਗਾਤਾਰ ਸਕਰੀਨ ਦੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਆਪਾਂ ਚੱਲਦੇ ਕਰ ਦੇਣੇ ਆ। ਆਜੋ ਕਰਦੇ ਹਾਂ ਡਿਟੇਲ ਬਾਈ ਹੋਰਾਂ ਤੋਂ ਲੈ ਕੇ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਦੇ ਆ। ਆਜੋ ਡਾਕਟਰ ਸਾਹਿਬ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਾਇਮ ਹੋ ਜੀ?
ਹਾਂਜੀ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ ਜੀ।
ਠੀਕ ਆ। ਅੱਜ ਡਾਕਟਰ ਸਾਹਿਬ ਆਪਣੇ ਕੋਲ ਚਾਰ ਨਗ ਵਿਕਾਊ, ਇੱਕ ਜਰਸੀ ਤੇ ਬਾਕੀ ਵੀ ਬਰੀਡ ਵਿੱਚ ਵੇਖੀਏ ਤਾਂ ਅੱਧੀਆਂ ਕੁਝ ਕੁ ਪਰਸੈਂਟ ਜਿਹੜੀਆਂ ਘੱਟ ਪਰ ਜਰਸੀਆਂ ਵਹਿੜਾਂ ਨੇ।
ਹਾਂਜੀ, ਚਾਰ ਹੈ ਜੀ। ਹਾਂਜੀ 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 ਹਾਂਜੀ
ਠੀਕ ਆ। ਤੇ ਚਾਰ ਵਹਿੜਾਂ ਦੋਸਤੋ, ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਲੈਨੇ ਆ। ਪਹਿਲੇ ਨੰਬਰ ਤੇ ਭਾਜੀ ਆਪਣੇ ਜਿਹੜੀ ਬੈਕ ਸਾਈਡ ਤੇ ਆਪਾਂ ਨੂੰ ਜਰਸੀ ਲਾਲ ਰੰਗ ਦੇ ਵਿੱਚ ਦਿਖਾਈ ਦੇ ਰਹੀ ਆ, ਇਹ ਵੀ ਦੱਸੀਏ ਆਪਣੇ ਵੀਰਾਂ ਨੂੰ ਵੀ ਇਹ ਕਿੰਨਵਾਂ ਸੂਆ ਸੂਣ ਵਾਲੀ ਹੈ ਤੇ ਮੂੰਹੋਂ ਦੰਦੋਂ ਕਿਵੇਂ ਆ, ਠੀਕ ਹੈ ਜੀ, ਕਿੰਨੇ ਕੁ ਦਿਨ ਹਜੇ ਲੈ ਕੇ ਜਾਊਗੀ?
ਹਾਂਜੀ। ਇਹ ਦੂਜਾ ਸੂਆ ਸੂਣ ਵਾਲੀ, ਮੂੰਹ ਜਵਾਨ ਆ ਬਾਈ ਜੀ, ਤੇ ਦਿਨ ਹਜੇ ਕੋਈ ਤਕਰੀਬਨ ਪੰਦਰਾਂ ਵੀਹ ਲੈ ਜੂਗੀ, ਕੱਚੀ ਹੈ ਜੀ।
ਠੀਕ ਹੈ ਜੀ, ਪੰਦਰਾਂ ਵੀਹ ਦਿਨ ਲੈ ਜਾਊਗੀ ਤੇ ਕੱਚੀ ਆ ਦੋਸਤੋ, ਪੰਦਰਾਂ ਵੀਹ ਦਿਨ ਦਾ ਸਮਾਂ ਹਜੇ ਬਿਲਕੁਲ ਤੁਸੀਂ ਅਕਾਊਂਟ ਕਰ ਸਕਦੇ ਜੇ।
ਹਾਂਜੀ।
ਤੇ ਦੂਜਣ ਸੈਕਿੰਡ ਟਾਈਮਰ ਅੱਗੇ ਸੂਣ ਜਾ ਰਹੀ ਹੈ, ਪੰਦਰਾਂ ਵੀਹ ਦਿਨ ਦਾ ਸਮਾਂ ਲੈ ਜਾਊਗੀ। ਠੀਕ ਹੈ ਜੀ। ਬਾਕੀ ਜਾਤ ਵਿੱਚ ਆ, ਪਿਓਰ ਆ, ਫੇਸ ਦੀ ਕੁਆਲਿਟੀ ਦੇਖ ਲਓ। ਠੀਕ ਹੈ ਜੀ।
ਖੋਲਾਂ ਰਾਜ।
ਹਾਂਜੀ ਖੋਲੋ ਜੀ ਤੇ ਆਹ ਕਰੋ ਚੈੱਕ ਜੀ। ਹਜੇ ਦੋਸਤੋ ਲਾਏ ਬੇਸ਼ੱਕ ਹਜੇ ਇੱਕ ਦੋ ਚੌਂ ਦਿਨਾਂ ਤੱਕ ਪੈ ਵੀ ਜਾਊਗੀ, ਜਿਵੇਂ ਹਜੇ ਸਮਾਂ ਲੰਮਾ ਪਿਆ, ਪੰਦਰਾਂ ਤੋਂ ਵੀਹ ਕੁ ਦਿਨ ਦਾ ਹਜੇ ਸਮਾਂ ਪਿਆ। ਕੱਦ ਕਾਠੀ ਨਾਰਮਲ ਜਿਹੋ ਜਿਹੀ ਬਰੀਡ ਆ ਦੋਸਤੋ, ਜਰਸੀ ਦੇ ਵਿੱਚ ਕੱਦ ਕਾਠ ਜਿਹੜਾ ਬਿਲਕੁਲ ਨਾਰਮਲ ਹੁੰਦਾ, ਉਸੇ ਤਰ੍ਹਾਂ ਦਾ ਕੱਦ ਕਾਠ ਆ। ਤੇ ਬਿਲਕੁਲ ਜਿਹੜੀ ਭਾਰੀ ਵੀ ਆਪਾਂ ਕਹਾਂਗੇ ਕੋਈ ਲਿੱਸੀ ਫਿੱਕੀ ਨਹੀਂ ਹੈਗੀ। ਜਰਸੀ ਜਾਤ ਜਿਹੜੀ ਹੈਗੀ ਆ ਦੋਸਤੋ ਤਕਰੀਬਨ ਥੋੜ੍ਹੇ ਘੱਟ ਖਰਚੇ ਵਾਲੀ ਹੁੰਦੀ ਆ, ਚਾਹੇ ਉਹ ਫੀਡਿੰਗ ਦੀ ਗੱਲ ਕਰ ਲਓ। ਬਾਕੀ ਦੁੱਧ ਜਿਹੜਾ ਬਿਲਕੁਲ ਜੇਕਰ ਇੱਕ ਪਾਸੇ ਐਚ ਐਫ ਦੀ ਗੱਲ ਕਰੀਏ ਵੀਹ ਪਲਾ ਵੀਹ ਪਲੱਸ ਤੇ ਇੱਕ ਪਾਸੇ ਜਿਹੜਾ ਦੋਸਤੋ ਦਸ ਲੀਟਰ ਜਿਹੜਾ ਦੁੱਧ ਆ ਉਹ ਵੀ ਜਿਹੜਾ ਇਕੁਅਲ ਹੁੰਦਾ, ਬਰਾਬਰ ਹੁੰਦਾ। ਤੇ ਡਾਕਟਰ ਸਾਹਿਬ ਇਹਦਾ ਮੁੱਲ ਕਿੰਨਾ ਕੀਤਾ ਜੀ?
ਬੱਤੀ ਹਜ਼ਾਰ ਰੁਪਈਏ।
ਬੱਤੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਆ, ਬੱਤੀ ਹਜ਼ਾਰ ਜਿਹੜਾ ਦੋਸਤੋ ਇਸ ਵੈੜ ਦੀ ਡਿਮਾਂਡ ਆ ਬੱਤੀ ਹਜ਼ਾਰ। ਠੀਕ ਆ ਜੀ। ਸੋ ਮੌਕੇ ਤੇ ਕੋਈ ਫਿਕਸ ਰੇਟ ਨਹੀਂਗਾ, ਥੋੜ੍ਹਾ ਬਹੁਤਾ ਲੈਸ ਹੋ ਜਾਊਗਾ, ਗੁੰਜਾਇਸ਼ ਕੋਈ ਜ਼ਿਆਦਾ ਨਹੀਂ ਗੀ। ਰੇਟ ਪਹਿਲਾਂ ਹੀ ਬਾਈ ਹੋਰਾਂ ਨੇ ਜੈਨੂਅਨ ਕਰਨੇ ਅੱਜ। ਠੀਕ ਆ। ਦੂਜੇ ਨੰਬਰ ਤੇ ਬਾਈ ਆਪਣੇ ਕੋਲ ਜਿਹੜੀ ਇਹ ਵੈੜ ਹੈਗੀ ਆ,
ਇਹ ਦੂਜਾ ਸੂਆ ਸੂਣ ਵਾਲੀ ਜੀ ਵੀ।
ਦੂਜਾ ਸੂਆ।
ਹਾਂਜੀ।
ਠੀਕ ਆ ਜੀ। ਸੈਕਿੰਡ ਟਾਈਮਰ ਜਿਹੜੀ ਆ ਦੋਸਤੋ ਇਹ ਵੀ ਵੈੜ ਸੂਣ ਅੱਗੇ ਜਾ ਰਹੀ ਆ। ਤੇ ਆਹ ਥਣ ਹਵਾਨਾ ਜਿਹੜਾ ਤੁਸੀਂ ਦੇਖ ਕੇ ਚੈੱਕ ਕਰੋ। ਤੇ ਦਿਨ ਹਜੇ ਕਿੰਨੇ ਕੁ ਬਾਕੀ ਹੋਣਗੇ ਜੀ?
ਇਹਦੇ ਪੰਦਰਾਂ ਦਿਨ ਲਿਖਤੀ ਪਏ ਆ ਜੀ।
ਪੰਦਰਾਂ ਦਿਨ।
ਹਾਂਜੀ।
ਠੀਕ ਆ, ਪੰਦਰਾਂ ਦਿਨ ਜਿਹੜੇ ਦੋਸਤੋ ਹਜੇ ਪਏ ਆ ਇਹਦੇ। ਤੇ ਢਿੱਲਾਂ ਢੁੱਲਾਂ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਹੈ ਜੀ, ਹਵਾਨਾ ਹਜੇ ਤਕਰੀਬਨ ਇਸ ਨੇ ਵੀ ਬਣਾ ਕੇ ਤਿਆਰ ਕਰਨਾ। ਇੱਧਰ ਨੂੰ ਹਾਂਜੀ ਤੋਰ ਲਈਏ ਜੀ। ਜਰਸੀ ਇਹਦੇ ਵਿੱਚ ਜਿਹੜਾ ਦੋਸਤੋ ਕ੍ਰਾਸ ਕਹਿ ਸਕਦੇ ਆ, ਜਰਸੀ ਜਿਹੜੀ ਆ ਕੋਈ ਪਝੱਤਰ ਅੱਸੀ ਪਰਸੈਂਟ ਜਿਹੜੀ ਜਰਸੀ ਦੀ ਆਪਾਂ ਇਸ ਨੂੰ ਬਰੀਡ ਮੰਨ ਸਕਦੇ ਆ। ਬਾਕੀ ਲਾਹੇ ਪਈ ਆ, ਤੁਸੀਂ ਜਿੰਨਾ ਕੁ ਹੋ ਸਕਦਾ ਬਿਲਕੁਲ ਧਿਆਨ ਨਾਲ ਦੇਖ ਲਿਓ। ਤੇ ਕੰਟੈਕਟ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ। ਠੀਕ ਆ ਜੀ, ਢਿੱਲਾ ਢੁੱਲਾ ਬਹੁਤ ਵਧੀਆ, ਥਣ ਥੁਣ ਵੀ ਚੰਗੀ ਸਪੇਸ ਤੇ ਆ ਤੇ ਮੁੱਠੀ ਵਾਲਾ ਥਣ ਲੱਗਾ। ਤੇ ਸੂਆ ਬਾਈ ਜੀ ਇਹ ਵੀ ਦੂਜਾ ਹੀ ਏ, ਇਹ ਵੀ ਜਿਹੜਾ ਦੋਸਤੋ ਦੂਜਾ ਸੂਆ ਸੂਣ ਵਾਲੀ ਆ।
ਹਾਂਜੀ, ਦੂਜਾ ਜੀ।
ਤੇ ਬਾਕੀ ਗਿਣਤੀ ਮਿੰਤੀ ਦੇ ਦਿਨ ਮਿੱਥੇ ਆ ਵੀ ਪੰਦਰਾਂ ਕੁ ਦਿਨ ਹੀ ਲੱਗ ਜਾਊਗੀ, ਪੰਦਰਾਂ ਕੁ ਦਿਨ।
ਹਾਂਜੀ ਹਾਂਜੀ, ਇਹਦੇ ਪੰਦਰਾਂ ਦਿਨ ਹੀ ਪਏ ਜੀ।
ਇਹਦਾ ਬਾਈ ਜੀ ਫਿਰ ਕੀ ਡਿਮਾਂਡ ਕਰਤੀ?
ਹਾਂਜੀ, ਇਹਦਾ ਤੇਤੀ ਹਜ਼ਾਰ ਰੁਪਈਆ ਜੀ।
ਤੇਤੀ ਹਜ਼ਾਰ।
ਹਾਂਜੀ।
ਠੀਕ ਆ, ਰੇਟ ਵੀ ਬਾਈ ਜੀ ਬਿਲਕੁਲ ਜਾਇਜ਼ ਜੈਨੂਅਨ ਹੀ ਹੈ, ਹਨਾ, ਵਾਜਬ ਰੇਟ ਆ।
ਹਾਂਜੀ ਹਾਂਜੀ, ਜੋ ਮੰਨ ਲਓ ਮਾਨਤਾਨ ਕਰਾਂਗੇ ਬਾਕੀ ਤੁਸੀਂ।
ਠੀਕ ਆ ਜੀ, ਆ ਕਰੋ ਚੈੱਕ ਜੀ, ਬੈਕ ਸਾਈਡ ਤੋਂ ਇੱਕ ਵਾਰੀ ਦੇਖੋ। ਠੀਕ ਹੈ ਜੀ, ਥਣ ਹਵਾਨਾ ਬਹੁਤ ਵਧੀਆ, ਬਿਲਕੁਲ ਥਣ ਜਿਹੜੇ ਆ ਦੋਸਤੋ ਹਵਾਨੇ ਜਿਹੜੇ ਬਿਲਕੁਲ ਪੱਧਰ ਮਿਲਣਗੇ ਤੁਹਾਨੂੰ, ਕੋਈ ਇਹੋ ਜਿਹੀ ਗੁੰਜਾਇਸ਼ ਨਹੀਂ ਹੋਵੇਗੀ ਵੀ ਕੋਈ ਵਾਧ ਘੱਟ ਜਾਂ ਕੋਈ ਬਾਹੀ ਵਾਲਾ ਕੋਈ ਪਸ਼ੂ ਤੁਹਾਨੂੰ ਆਪਾਂ ਦਿਖਾਵਾਂਗੇ। ਜੇਕਰ ਕੋਈ ਕਿਸੇ ਜਿਵੇਂ ਦੀ ਕੋਈ ਗੱਲਬਾਤ ਆਉਂਦੀ ਵੀ ਹੈ ਤਾਂ ਬਿਲਕੁਲ ਆਪਾਂ ਦੱਸਾਂ ਦੱਸਾਂਗੇ ਵੀ ਅੱਗੋਂ ਓਨਰ ਹੈਗੇ ਆ ਉਹ ਵੀ ਦੱਸ ਦਿੰਦੇ ਆ ਮੋਸਟਲੀ ਹਰ ਵਾਰ। ਇਸ ਤੋਂ ਬਾਅਦ ਇੱਕ ਦੋਸਤੋ ਤੀਜੇ ਨੰਬਰ ਤੇ ਜਿਹੜੀ ਤੁਹਾਨੂੰ ਵੈੜ ਦਿਖਾਉਣੀ ਹੈ, ਤੇ ਇਹ ਬਾਈ ਜੀ ਟੁੱਕੀ ਹੈ ਕਿ ਸੂਈ ਸੂਈ ਹੈ?
ਨਹੀਂ, ਪਰਸੋਂ ਸੂਈ ਹੈ ਜੀ।
ਇਹ ਪਰਸੋਂ ਸੂਈ ਹੈ।
ਹਾਂਜੀ,
ਠੀਕ ਹੈ, ਪਰਸੋਂ ਸੂਈ ਹੈ। ਤੇ ਇੱਕ ਜਿਹੜਾ ਸਮਾਂ ਦੋਸਤੋ ਤੁਸੀਂ ਜ਼ਰੂਰ ਅਕਾਊਂਟ ਕਰ ਲਓ, ਟਾਈਮ ਜ਼ਰੂਰ ਨੋਟ ਕਰ ਲਓ। ਤਕਰੀਬਨ ਸਾਢੇ ਬਾਰਾਂ ਵਜੇ ਦਾ ਹੈਗਾ ਟਾਈਮ ਆ ਤੇ ਇੱਕੀ ਜਨਵਰੀ ਨੂੰ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਸਾਢੇ ਬਾਰਾਂ ਵਜੇ ਜਿਹੜਾ ਟਾਈਮ ਆ, ਕਿਉਂਕਿ ਸਮਾਂ ਜਿਹੜਾ ਦੋਸਤੋ ਬਨਾਥ ਦਾ ਉਹ ਸ਼ਾਮ ਨੂੰ ਜਿਹੜਾ ਹੁੰਦਾ। ਠੀਕ ਆ, ਖੁੱਲ੍ਹ ਗਿਆ ਜੀ, ਕਰੋ ਚੈੱਕ ਵੀ। ਤੇ ਇਹਦੇ 'ਚ ਭਾਈ ਬੌਲਾ ਫਿਰ ਕਿੰਨਾ ਕੁ ਹੁਣ?
ਇਹਦਾ ਦਸ ਲੀਟਰ ਮੰਨ ਲਓ ਤਿਆਰ ਆ ਜੀ, ਵੱਛੀ ਮਗਰੇ ਦੇ।
ਦਸ ਦਸ ਲੀਟਰ ਤਿਆਰ। ਬੱਚੀ ਇਹੋ ਹੀ ਹੈ ਜੀ, ਆਹ ਬੱਚੀ ਹੈ ਦੋਸਤੋ।
ਹਾਂਜੀ, ਵੱਛੀ ਇਹ ਜੀ।
ਤੇ ਇਹ ਬੱਚੀ ਥੋੜ੍ਹੀ ਜਿਹੀ ਆ ਗਈ ਨਾ ਜਰਸੀ ਜੁਰਸੀ 'ਚ ਮੇਲ ਆ ਗਈ।
ਵੱਛੀ ਜਰਸੀ ਚ ਆ ਗਈ ਜੀ। ਹਾਂ, ਗਾਂ ਵੈੜ ਸਾਹੀਵਾਲ ਚ ਆ ਗਈ।
ਹਾਂ, ਜਰਸੀ 'ਚ ਆ ਗਈ ਥੋੜ੍ਹੀ। ਹਾਂ, ਵੈੜ ਸਾਹੀਵਾਲ ਦੇ ਵਿੱਚ ਆ। ਸੋ ਦੋਸਤੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਸਾਹੀਵਾਲ ਵੈੜ ਦੀ, ਤੇ ਨਾਲ ਵੱਛੀ ਵੀ ਹੈਗੀ ਆ। ਠੀਕ ਆ ਜੀ, ਵਾਧੇ ਵੰਡੀ ਇਹ ਚੀਜ਼ ਹੋ ਗਈ ਆ ਵੀ ਨਾਲ ਵੱਛੀ ਆ। ਤੇ ਦਸ ਲੀਟਰ ਹੁਣ ਮੌਕੇ ਦਾ ਬੌਲੇ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਜੀ। ਤੀਜਾ ਦਿਨ ਹੈ ਅੱਜ ਸੂਈ ਨੂੰ। ਤੇ ਰੇਟ ਆਪਾਂ ਬਾਈ ਹੋਰਾਂ ਤੋਂ ਪੁੱਛ ਲੈਂਦੇ ਆ ਵੀ ਕਿੰਨਾ ਕੁ ਮੁੱਲ ਕੀਤਾ। ਆਹ ਥਣ ਹਵਾਨਾ ਵੇਖ ਕੇ ਚੈੱਕ ਕਰੋ,
ਠੰਡੀ ਸੀਲ ਆ ਜੀ, ਉਦਾਂ ਲੱਤ ਛੱਡ ਵਾਲੀ ਨਹੀਂ
ਕੋਈ ਕਿਸੇ ਤਰ੍ਹਾਂ ਦਾ ਨਿਆਣਾ ਪਾਉਣ ਦੀ ਲੋੜ ਤਾਂ ਨਹੀਂ ਡਾਕਟਰ ਸਾਹਿਬ?
ਨਾ ਜੀ। ਇਦਾਂ ਹੀ ਚੋਲੋ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰੋ, ਇਦਾਂ ਹੀ ਚੋਲੇ ਜਿਹੜਾ ਮਰਜ਼ੀ।
ਅੱਛਾ ਠੀਕ ਆ, ਇਹ ਤਾਂ ਫਿਰ ਮੁੱਲ ਕਿੰਨੀ ਡਿਮਾਂਡ ਕਰਤੀ ਜੀ?
ਇਹਦਾ ਪੈਂਤੀ ਹਜ਼ਾਰ ਰੁਪਈਆ ਜੀ।
ਪੈਂਤੀ ਹਜ਼ਾਰ।
ਹਾਂਜੀ,
ਤੇ ਦੁੱਧ ਵੈਸੇ ਕਿੰਨਾ ਕੁ ਹੋਊਗਾ ਐਸਟੀਮੇਟ, ਕਿੰਨਾ ਕੁ ਚਵਾਉਣ ਦੀ ਸੰਭਾਵਨਾ ਹੋਵੇਗੀ
ਜਿੰਨਾ ਅੱਜ ਉਹਨਾਂ ਦੱਸਾਂਗੇ ਗਾਂਹ ਸੇਵਾ ਦਾ ਬਾਈ ਜੀ, ਆਪਾਂ ਕਿੰਨੀ ਸੇਵਾ ਕਰਦੀ ਕੀ।
ਗਾਂ ਸੇਵਾ ਦਾ? ਅੱਜ ਆਪਾਂ ਜਿਹੜਾ ਚਵਾ ਦੇਣਾ ਉਹ ਦਸ ਲੀਟਰ।
ਹਾਂਜੀ, ਦਸ ਲੀਟਰ ਦੋ ਟਾਈਮ ਚਵਾ ਕੇ ਦਿਆਂਗੇ।
ਹੂੰ ਦਸ ਲੀਟਰ ਜਿਹੜਾ ਡਾਕਟਰ ਸਾਹਿਬ ਨੇ ਕਿਹਾ ਵੀ ਅੱਜ ਜਿਹੜਾ ਮੌਕੇ ਦਾ ਦੋਸਤੋ ਉਹ ਚਵਾ ਦਾਂਗੇ। ਅੱਗੇ ਤੁਹਾਡੀ ਸੇਵਾ ਤੁਸੀਂ ਤੇਰਾਂ ਲੈ ਲਓ, ਚੌਦਾਂ ਲੈ ਲਓ, ਹਨਾ ਜੀ, ਬਾਰਾਂ ਤੱਕ ਰਹਿ ਜੇ, ਉਹ ਤੁਹਾਡੇ ਅੱਗੇ ਸੇਵਾ 'ਤੇ ਡਿਪੈਂਡ ਆ। ਠੀਕ ਆ ਜੀ, ਪੈਂਤੀ ਹਜ਼ਾਰ ਡਿਮਾਂਡ ਆ।
ਬਾਕੀ ਮਾਨਤਾਨ ਗੁੰਜਾਇਸ਼ ਆ, ਉਹ ਮੌਕੇ ਦੀ ਆ। ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਵਹਿੜ ਆ ਦੋਸਤੋ, ਸੂਈ ਸਵਾਈ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਜਿੱਦਾਂ ਦੀ ਵਹਿੜ ਆਪਾਂ ਫਾਰਮੀ ਵਹਿੜ ਦੇਖਦੇ ਆ ਐਚ ਐਫ ਦੀ, ਉੱਦਾਂ ਦੀ ਵਹਿੜ ਆ। ਹੈਵੀ ਜਿਹੜਾ ਬਿਲਕੁਲ ਅਡਰ ਦੀ ਕੁਆਲਿਟੀ ਵੇਖੋਗੇ ਤੇ ਬਹੁਤ ਸੋਹਣੀ ਆ, ਤੇ ਨੀਚੇ ਬੱਚਾ ਵੱਛੀ ਹੈ। ਬਾਕੀ ਪ੍ਰੋਪਰ ਆਪਾਂ ਬਾਈ ਤੋਂ ਪੁੱਛਦੇ ਆ। ਤੇ ਇਹ ਭਾਜੀ ਸੂਆ ਕਿੰਨਵਾਂ ਸੂਈ ਹੈ ਭਲਾ?
ਇਹ ਚੌਥਾ ਸੂਆ ਸੂਈ ਹੈ ਜੀ।
ਚੌਥਾ ਹੈ।
ਹਾਂਜੀ,
ਤੇ ਸੂਈ ਅੱਜ ਹੀ ਭਲਾ?
ਸਵੇਰੇ ਅੱਠ ਵਜੇ ਸੂਈ ਹੈ ਜੀ।
ਅੱਜ ਮਾਰਨਿੰਗ ਟਾਈਮ ਅੱਠ ਵਜੇ। ਤੇ ਜੇਰ ਪ੍ਰੋਪਰ ਜੇਰ ਪੈਣੀ ਹਜੇ।
ਹਾਂਜੀ, ਜੇਰ ਪੈਣੀ ਹੈ ਜੀ ਹਜੇ। ਹਾਂਜੀ, ਜੇਰ ਨਹੀਂ ਹਜੇ ਪਈ।
ਠੀਕ ਹੈ, ਜੇਰ ਪੈਣੀ ਹੈ ਦੋਸਤੋ, ਬੇਸ਼ੱਕ ਤੁਸੀਂ ਦੇਖ ਸਕਦੇ ਹੋ ਨਾਲਾ ਬਿਲਕੁਲ ਨਾਲ ਜਿਹੜਾ ਲਮਕ ਲਮਕਦਾ ਪਿਆ, ਤੇ ਹਜੇ ਦੇਰ ਜੇਰ ਜਿਹੜੀ ਪਈ ਨਹੀਂਗੀ। ਅੱਠ ਵਜੇ ਦੀ ਮਾਰਨਿੰਗ ਦੀ ਹਜੇ ਸੂਈ ਹੈ, ਸਾਢੇ ਬਾਰਾਂ ਵਜੇ ਦਾ ਹੁਣ ਸਮਾਂ ਹੋ ਗਿਆ। ਠੀਕ ਹੈ ਜੀ, ਤਕਰੀਬਨ ਸਾਢੇ ਤਿੰਨ ਤੋਂ ਚਾਰ ਘੰਟੇ ਜਿਹੜਾ ਤੁਸੀਂ ਮੰਨ ਸਕਦੇ ਜੀ ਹਜੇ ਸਮਾਂ ਹੋ ਗਿਆ ਸੂਈ ਨੂੰ। ਤੇ ਆਹ ਹਵਾਨਾ ਵੇਖ ਕੇ ਚੈੱਕ ਕਰੋ ਜੀ, ਸੂਆ ਚੌਥਾ ਹੈ। ਠੀਕ ਹੈ ਜੀ, ਤੇ ਆਹ ਮੂੰਹ ਮੱਥੇ ਦੀ ਫੇਸ ਦੀ ਕੁਆਲਿਟੀ ਦੇਖ ਲਓ। ਵੱਡੇ ਕੱਦ ਕਾਠ ਦੇ ਵਿੱਚ ਦੋਸਤੋ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਆਉਣਾ, ਤੇ ਹਜੇ ਪਸ਼ੂ ਜਿਹੜਾ ਅੱਗੇ ਪੱਠੇ ਪੁੱਠੇ ਚੱਕੂਗਾ, ਹਜੇ ਬਿਲਕੁਲ ਤਾਜ਼ਾ ਸੂਇਆ, ਤਾਂ ਕਰਕੇ ਤੁਹਾਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪਸ਼ੂ ਇੱਕ ਹਿਸਾਬ ਦਾ ਵੱਜ ਜਾਂਦਾ ਜਦੋਂ ਪਸ਼ੂ ਬੱਚੇ ਨੂੰ ਜਨਮ ਦਿੰਦਾ। ਠੀਕ ਹੈ ਜੀ, ਆਹ ਮੂੰਹ ਤੋਂ ਜੇ ਫੇਸ ਦੀ ਕੁਆਲਿਟੀ ਜੇ, ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਥਣਾਂ ਵਾਲੇ ਪਾਸੇ ਚੈੱਕ ਕਰ ਲਓ। ਠੀਕ ਹੈ ਜੀ, ਬਿਲਕੁਲ ਮੁੱਠੀ ਵਾਲਾ ਥਣ, ਤੇ ਚਵਾਈ ਆ ਤਕਰੀਬਨ ਵਧੀਆ ਸੋਹਣੀ ਚਵਾਈ ਕਰਾ ਦੇਗੀ। ਬਾਕੀ ਅੱਗੇ ਦੋਸਤੋ ਗੱਲ ਮੁੱਕਦੀ ਆਣ ਕੇ ਵੀ ਸੇਵਾ ਤੇ ਆ, ਸੇਵਾ ਜਿਹੋ ਜਿਹੀ ਹੋਵੇਗੀ ਤੁਹਾਡੀ, ਤੁਸੀਂ ਐਨੀਮਲ ਤੋਂ ਉਹੋ ਜਿਹਾ ਦੁੱਧ ਲੈ ਸਕਦੇ ਹੋ। ਨੀਚੇ ਬੱਚਾ ਜਿਹੜਾ ਇੱਕ ਵਾਰੀ ਤੁਸੀਂ ਫੇਰ ਮੈਂ ਤੁਹਾਨੂੰ ਚੈੱਕ ਕਰਾ ਦੇਣਾ, ਫੀਮੇਲ ਕਾਫ ਆ, ਵੱਛੀ ਹੈ ਜੀ, ਨੀਚੇ ਡੱਬੀ ਵੱਛੀ ਹੈ। ਠੀਕ ਹੈ ਜੀ, ਵੱਛੀ ਬਹੁਤ ਜ਼ਿਆਦਾ ਪਲੀ ਪਲਾਈ ਵੱਛੀ ਆਈ ਇਸ ਦੇ ਮਗਰ। ਠੀਕ ਹੈ, ਤੇ ਬਾਕੀ ਧਾਰ ਬਾਕੀ ਬਾਈ ਬੋਲਾ ਹੁਣ ਥੋੜ੍ਹਾ ਬਹੁਤਾ ਕੱਢਿਆ ਗਾ?
ਨਹੀਂ ਨਹੀਂ, ਕੁਛ ਨਹੀਂ ਕੱਢਿਆ ਜੀ।
ਹਜੇ ਨਹੀਂ ਕੱਢਿਆ।
ਨਹੀਂ।
ਠੀਕ ਆ, ਤੇ ਇਹਦੀ ਡਿਮਾਂਡ ਕਿੰਨੀ ਕਰਤੀ ਜੀ?
ਹਾਂਜੀ, ਇਹਦੀ ਸੈਂਤੀ ਹਜ਼ਾਰ ਰੁਪਈਆ ਜੀ।
ਸੈਂਤੀ ਹਜ਼ਾਰ।
ਹਾਂਜੀ।
ਠੀਕ ਆ, ਸੈਂਤੀ ਹਜ਼ਾਰ। ਬਾਕੀ ਨਾਰਮਲੀ ਆਪਾਂ ਦੇਖੀਏ ਤਾਂ ਏਡੀ ਵੱਡੀ ਵਹਿੜ ਆ ਵੀ ਪੰਦਰਾਂ ਚੌਦਾਂ ਲੀਟਰ ਇਹਨੂੰ ਕੁਛ ਆਂਦਾ ਨਹੀਂਗਾ।
ਨਹੀਂ ਬਾਈ ਰਾਜ, ਇਹ ਆਪਣੇ ਨਾ ਸੱਜਣ ਬੰਦੇ ਤੋਂ ਹੀ ਆਈ ਆ।
ਅੱਛਾ ਜੀ,
ਉਹ ਤਾਂ ਅਸੀਂ ਚੌਵੀ ਕਿਲੋ ਦੁੱਧ ਪਿਛਲੇ ਸੂਏ ਚ ਹੋਇਆ, ਪਰ ਆਪਾਂ ਕਿਸੇ ਨੂੰ ਚਾਰ ਕਿਲੋ ਦੀ ਵੀ ਗਾਰੰਟੀ ਨਹੀਂ ਦੇ ਸਕਦੇ, ਕਿਉਂ ਅਗਲਾ ਸਾਂਭੇ ਨਾ ਮੁੜ ਕੇ ਲਾਂਭਾ ਲੈ ਕੇ, ਉਹ ਕੰਮ ਨਹੀਂ ਹੈਗਾ।
ਠੀਕ ਆ, ਹੂੰ, ਸਹੀ ਗੱਲ ਆ, ਹੂੰ,
ਜਿਹੋ ਜੀ ਸੇਵਾ ਕਰਾਂਗੇ, ਮੰਨ ਲਓ ਐਡੀ ਬੈੜ ਨੂੰ ਚੌਵੀ ਜ਼ਿਆਦਾ ਵੀ ਨਹੀਂ, ਪਰ ਆਪਾਂ ਨਹੀਂ ਕਹਾਂਗੇ ਵੀ ਚੌਵੀ ਆਪਾਂ ਨਹੀਂ ਚੋਇਆ ਬਾਈ।
ਸਹੀ ਆ, ਸਹੀ ਆ, ਸਹੀ ਆ,
ਠੀਕ ਹੈ, ਆਈ ਆਪਣੇ ਸੱਜਣ ਤੋਂ ਆ, ਗਾਂਹ ਹੁਣ ਜਿਹੋ ਜੀ ਸੇਵਾ ਕਰਾਂਗੇ ਉਹੋ ਜਿਹਾ ਚੋਲਾਂਗੇ ਬਾਈ।
ਬਿਲਕੁਲ ਸਹੀ ਆ ਜੀ।
ਹਾਂਜੀ
ਸੋ ਦੋਸਤੋ ਡਾਕਟਰ ਸਾਹਿਬ ਦਾ ਕਹਿਣਾ ਇਹੋ ਹੈਗਾ ਵੀ ਹਰ ਵਾਰ ਦੀ ਤਰ੍ਹਾਂ, ਠੀਕ ਹੈ ਜੀ, ਤੇ ਇੱਕ ਰਿਐਲਿਟੀ ਦੱਸਦੇ ਹੁੰਦੇ ਆ ਵੀ ਤਕਰੀਬਨ ਜੋ ਹੁਣ ਮੌਕੇ ਦਾ ਕਿਹਾ ਉਹ ਨਿਕਲੂਗਾ, ਤੇ ਅੱਗੇ ਸੇਵਾ ਦਾ ਦੁੱਧ ਆ। ਹੁਣ ਇਹ ਤਾਜ਼ੀ ਸੂਈ ਆ ਤੇ ਆਪਾਂ ਕਹੀ ਜਾਈਏ ਇੱਥੇ ਬੈਠੇ ਵੀ ਪੱਚੀ ਹੈ ਨਾ ਚੋਲਿਓ, ਅਠਾਈ ਚੋਲਿਓ, ਉਹ ਅੱਗੇ ਜਾ ਕੇ ਵੀਰਾਂ ਦੀ ਕਿਸੇ ਦੀ ਸੇਵਾ ਏਡੀ ਪ੍ਰੋਪਰ ਨਾ ਹੋਈ ਤੇ ਉਹ ਵੀ ਜਿਹੜਾ ਦੋਸਤੋ ਕੋਈ ਵੱਧ ਦੁੱਧ ਵੱਧ ਨਹੀਂ ਸਕਦਾ ਕਿ ਜੇਕਰ ਆਪਾਂ ਸੇਵਾ ਨਾ ਕਰੀਏ। ਆ ਬਹਿਣੀ ਵਾਲੇ ਪਾਸੇ ਤੋਂ ਥਣ ਦਾ ਸਟਰਕਚਰ ਵੇਖ ਕੇ ਤੁਸੀਂ ਓਵਰਆਲ ਹਵਾਨੇ ਦੀ ਬਣਤਰ ਵੇਖ ਕੇ ਜ਼ਰੂਰ ਚੈੱਕ ਕਰ ਸਕਦੇ ਹੋ। ਠੀਕ ਆ ਜੀ, ਸੈਂਤੀ ਹਜ਼ਾਰ ਹੈ ਜੀ, ਸੈਂਤੀ ਹਜ਼ਾਰ।
ਹਾਂਜੀ, ਇਹਦਾ ਸੈਂਤੀ ਹਜ਼ਾਰ।
ਤੇ ਡਾਕਟਰ ਸਾਹਿਬ ਲੈਸ ਜਿੰਨੀ ਵੀ ਹੋ ਸਕਦੀ ਜ਼ਰੂਰ ਕਰ ਦੇਣੀ।
ਮਾਨਤਾਨ ਕਰਾਂਗੇ ਜਿੰਨਾ ਹੋਇਆ ਜੀ।
ਠੀਕ ਆ, ਮਾਣ ਤਾਂ ਜਿਹੜਾ ਦੋਸਤੋ ਹੋ ਜਾਏਗਾ ਖੁੱਲ੍ਹ ਕੇ, ਜਿੰਨਾ ਵੀ ਹੋਣਾ ਹੋਇਆ ਗੁੰਜਾਇਸ਼ ਹੋਈ। ਠੀਕ ਹੈ ਜੀ, ਤੇ ਆਹ ਦੋਸਤੋ ਅੱਜ ਚਾਰ ਐਨੀਮਲ ਸੀਗੇ, ਚਾਰ ਵਹਿੜਾਂ ਆਪਾਂ ਦਿਖਾਈਆਂ ਤੁਹਾਨੂੰ, ਠੀਕ ਹੈ ਜੀ। ਜਰਸੀ ਦੇ ਵਿੱਚ ਵਹਿੜਾਂ ਵੀ ਹੈਗੀਆਂ, ਜਰਸੀ ਅੰਗ ਦੇ ਵਿੱਚ ਵੀ, ਤੇ ਸੂਈ ਸੂਈਆਂ ਸਵਾਈਆਂ ਜਿਹੜੀਆਂ ਵਹਿੜਾਂ ਵੀ ਆ, ਉਹ ਵੀ ਤਿੰਨ ਨਗ ਤੁਹਾਨੂੰ ਆਪਾਂ ਦਿਖਾਏ ਆ।
ਦੋ ਨਗ ਸੂਈਆਂ।
ਦੋ ਨਗ ਸੂਏ ਸਵਾਏ ਆ ਤੇ ਦੋ ਹਜੇ ਢੁੱਕੀਆਂ ਨੇ, ਬਿਲਕੁਲ ਹਜੇ ਕੱਚੀਆਂ ਨੇ, ਪੰਦਰਾਂ ਪੰਦਰਾਂ ਵੀਹਾਂ ਵੀਹਾਂ ਦਿਨਾਂ ਦੀਆਂ। ਤੇ ਚਾਹਵਾਨ ਵੀਰ ਤੁਸੀਂ ਬੇਸ਼ੱਕ ਕਿਸੇ ਘਰੇਲੂ ਵੀਰ ਨੇ ਲੈਣੀ ਹੈ, ਕਿਸੇ ਨੇ ਅੱਗੇ ਨਫੇ ਵਾਸਤੇ ਲੈ ਕੇ ਜਾਣੀ ਹੈ, ਤਾਂ ਤੁਸੀਂ ਜਿਹੜਾ ਦੋਸਤੋ ਭਾਅ ਪੜਤਾ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਆਪਣਾ ਤੈਅ ਕਰ ਸਕਦੇ ਹੋ। ਬਾਕੀ ਕੰਟੈਕਟ ਨੰਬਰ ਆਪਾਂ ਬਾਈ ਹੋਰਾਂ ਤੋਂ ਪੁੱਛ ਲੈਂਦੇ ਹਾਂ। ਡਾਕਟਰ ਸਾਹਿਬ ਜੀ, ਦੱਸਿਓ ਜੀ ਆਪਣੇ ਸੰਪਰਕ ਨੰਬਰ ਜੀ।
ਸੱਤਰ ਜ਼ੀਰੋ ਛਿਆਨਵੇਂ ਤੇਤੀ ਤਿੰਨ ਉੱਨੀ ਬਾਈ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਡਾਕਟਰ ਪ੍ਰੀਤਮ ਸਿੰਘ ਜੀ ਕਲੇਰ, ਤੇ ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਹੈਗਾ ਜੀ। ਸੋ ਡਾਕਟਰ ਸਾਹਿਬ ਦਾ ਇੱਕ ਐਨੀਮਲ ਦਾ ਜਿਹੜਾ ਦੋਸਤੋ ਜੇਕਰ ਆਪਾਂ ਨਸਲ ਦੀ ਗੱਲ ਕਰੀਏ, ਚਾਹੇ ਗਾਵਾਂ ਦੀ ਗੱਲ ਕਰੀਏ, ਤੇ ਗਾਵਾਂ ਇਸ ਘਰੇ ਤੁਹਾਨੂੰ ਮੋਸਟਲੀ ਵੇਖਣ ਦੇ ਵਿੱਚ ਮਿਲਦੀਆਂ ਨੇ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ। ਐਨੀਮਲ ਜਿਹੜੇ ਬਿਲਕੁਲ ਸਸਤੇ ਤੇ ਵਾਜਬ ਰੇਟਾਂ ਵਾਲੀਆਂ ਵਹਿੜਾਂ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੀਆਂ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।